ਤੇ ਅੱਜ ਜਿਹੜੇ ਆ ਪੌਦੇ ਲਗਾਉਣ ਦੀ ਮੁਹਿੰਮ ਆ ਜਿਹੜੀ ਆ, ਇੱਥੇ ਅਸੀਂ ਟੋਲ ਪਲਾਜ਼ੇ ਤੇ ਜਿਹੜੇ ਆ ਅ, ਛਾਂ ਦਾ ਕਰਕੇ ਜਿਹੜੇ ਆ ਪੌਦੇ ਲਗਾ ਰਹੇ ਆ। ਤੇ ਜਿਹੜਾ ਗਰਮੀ ਬਹੁਤ ਜ਼ਿਆਦਾ ਵਾ, ਪੰਤਾਲੀ ਛਿਆਲੀ ਡਿਗਰੀ ਤੇ ਜਿਹੜਾ ਆਪਣਾ ਜਿਹੜਾ ਟੈਂਪਰੇਚਰ ਪਹੁੰਚ ਗਿਆ। ਜਿੰਨੇ ਵੱਧ ਤੋਂ ਵੱਧ ਆਪਾਂ ਪੌਦੇ ਲਗਾਵਾਂਗੇ, ਓਨਾ ਪੰਛੀਆਂ ਨੂੰ ਰਾਹਤ ਮਿਲੂਗੀ। ਆਪਣਾ ਬਾਰਿਸ਼ ਹੋਣ ਦੇ ਵਿੱਚ ਜਿਹੜਾ ਵਾ ਉਹਦੇ ਵਿੱਚ ਸਾਡਾ ਚੰਗਾ ਯੋਗਦਾਨ ਹੋਊਗਾ। ਇਹ ਅਸੀਂ ਜਿਹੜਾ ਹੁਣ ਪੌਦੇ ਲਗਾ ਰਹੇ ਆ, ਇਹ ਹੈਗੇ ਫਰੂਟ ਵਾਲੇ, ਕੁਝ ਫਰੂਟ ਵੀ ਕੋਈ ਕੋਈ ਖਾਊਗਾ, ਕੋਈ ਯਾਦ ਕਰੂਗਾ ਇਸ ਚੀਜ਼ ਨੂੰ ਵੀ। ਤੇ ਸਾਨੂੰ ਵੱਧ ਤੋਂ ਵੱਧ ਜਿਹੜੇ ਦਰਖਤ ਲਗਾਉਣੇ ਚਾਹੀਦੇ ਆ।
ਅੰਦਾਜ਼ਾ ਅੱਜ ਕਿੰਨੇ ਕੁ ਰੁੱਖ ਲਾਏ ਗਏ?
ਅੱਜ ਕੋਈ ਬਾਰਾਂ ਚੌਦਾਂ ਰੁੱਖ ਅਸੀਂ ਤੇ ਲਗਾਤੇ ਆ।
ਠੀਕ ਹੈ, ਕੁਝ ਕਹਿਣਾ ਚਾਹੋ?
ਹਾਂਜੀ, ਇਹ ਕਹਿਣਾ ਚਾਹੂੰਗਾ ਵੀ ਹਰ ਮਨੁੱਖ ਲਾਵੇ ਪੰਜ ਰੁੱਖ ਘੱਟ ਤੋਂ ਘੱਟ, ਫੇਰ ਸਾਡਾ ਜਿਹੜਾ ਵਾ ਭਵਿੱਖ ਜਿਹੜਾ ਵਧੀਆ ਬਣ ਸਕਦਾ। ਅੱਗੇ ਇੱਕ ਰੁੱਖ ਕਹਿੰਦੇ ਹੁੰਦੇ, ਹਰ ਮਨੁੱਖ ਲਾਵੇ ਇੱਕ ਰੁੱਖ, ਹੁਣ ਇੱਕ ਰੁੱਖ ਇੱਕ ਮਨੁੱਖ ਲਾਵੇ ਪੰਜ ਰੁੱਖ। ਕਿਉਂਕਿ ਸਾਡੇ ਜਿਹੜੇ ਆ ਜ਼ਿਮੀਂਦਾਰ ਭਰਾ, ਮੈਂ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਜਦੋਂ ਉਹ ਕਣਕਾਂ ਦੇ ਨਾੜ ਨੂੰ ਅੱਗ ਲਾਉਂਦੇ ਆ, ਬੜੇ ਜ਼ਿਆਦਾ ਰੁੱਖ ਜਿਹੜੇ ਆ ਸੜ ਗਏ ਆ। ਮੈਂ ਆਪ ਖੁਦ ਫਾਇਰ ਬ੍ਰਿਗੇਡ ਮੰਗਾ ਮੰਗਾ ਕੇ ਜਿਹੜੀ ਆ ਰੋਡ ਦੇ ਉੱਤੋਂ ਜਿਹੜੇ ਆ ਆਪਣਾ ਅ, ਅੱਗ ਬੁਝਾਈ ਆ, ਤੇ ਰੁੱਖ ਬਹੁਤ ਜ਼ਿਆਦਾ ਸੜ ਗਏ ਆ। ਤੇ ਸਾਨੂੰ ਰੁੱਖ ਨਹੀਂ ਸਾੜਨੇ ਚਾਹੀਦੇ। ਤੇ ਜੇ ਇਸੇ ਤਰ੍ਹਾਂ ਡਿਗਰੀ ਅ, ਆਪਣਾ ਤਾਪਮਾਨ ਵੱਧਦਾ ਰਿਹਾ ਤੇ ਆਉਣ ਵਾਲਾ ਸਾਡਾ ਬੱਚਿਆਂ ਦਾ ਭਵਿੱਖ ਬਹੁਤ ਜ਼ਿਆਦਾ ਮਾੜਾ ਹੋ ਜਾਊਗਾ।
संजय ठाकुर।
ਅੱਜ ਕੀ ਜਿਹੜੀ ਮੁਹਿੰਮ ਹੈਗੀ ਆ ਟੋਲ ਪਲਾਜ਼ਾ ਤੇ ਚਲਾਈ?
ये वृक्षारोपण का था, तो इस पर्यावरण के लिए हमने पौधे लगाए हैं टोल पे, जिससे प्रकृति में जान आई। वृक्ष लगाने से क्या है, बारिश ज़्यादा होती है, पर्यावरण अच्छा रहेगा, पक्षियों को जान मिलती है, अपने हम लोगों को भी गर्मी नहीं लगेगी। काफ़ी उससे वृक्षारोपण करने से काफ़ी सुधार होता है। उससे बारिश वगैरह बढ़ेगी, लोगों को छाँव वगैरह बैठने के लिए मिलेगा। गर्मियाँ बढ़ती जा रही हैं, लोग बीमार पड़ रहे हैं, ये वृक्षारोपण कम होने के कारण इसी से हो रहा है। अच्छा कंपनी है ये, हर जहाँ भी टोल रहता है वहाँ पे अपना वृक्षारोपण करती है। जब भी पर्यावरण दिवस आता है या जो भी रहता है पर्यावरण के रिलेटिव में, तो करते रहते हैं।